ਨੇ ਬੈਣੀ ਭਗਤ ਦੀ ਪੈਜ ਰੱਖੀ। ਪਿਛਲੇ ਸਮੇਂ ਦੇ ਵਿੱਚ ਜੋ ਪੂਰਬ ਸਮਾਂ ਬੀਤਿਆ, ਉਸਨੇ ਪੰਜ ਤੱਤ ਦੇਹ ਧਾਰਨ ਕਰ ਲਈ, ਪਿੰਡ ਘਵਿੰਡ ਦੇ ਵਿੱਚ ਅਵਤਾਰ ਧਾਰਨ ਕਰ ਲਿਆ ਔਰ ਬੈਣੀ ਭਗਤ ਦਾ ਪੂਰਬਲਾ ਲੇਖ ਵੇਖ ਕੇ ਆਪਣੇ ਘਰ ਦੇ ਵਿੱਚ ਹੀ, ਘਰ ਘਰਾਣੇ ਦੇ ਵਿੱਚ ਹੀ ਸੁੱਤ ਬਣਾ ਕੇ ਲੈ ਆਂਦਾ ਬਾਬਾ ਸ਼ਾਮ ਸਿੰਘ ਜੀ, ਔਰ ਭਰਾ ਬਣਾ ਕੇ ਲੈ ਆਂਦਾ। ਪਹਿਲੋਂ ਵੱਡਾ ਭਰਾ ਬਣਾ ਕੇ ਲਿਆਂਦਾ, ਫਿਰ ਜਿਹੜਾ ਦੇਹ ਛਡਾ ਕੇ ਤੇ ਆਪਣਾ ਸੁੱਤ ਬਣਾ ਲਿਆ ਸਾਹਿਬਜ਼ਾਦਾ ਬਾਬਾ। ਤੱਤਾਂ ਕਰਕੇ ਪਰਮੇਸ਼ਰ ਆਇਆ ਤੇ ਸਾਰੀ ਤੁਹਾਡੀ ਬਣਤ ਬਣੀ ਆ, ਸਾਰੀ ਸਿੱਖੀ ਸੇਵਕੀ ਦੀ ਬਣਤ ਬਣੀ ਆ ਤੇ ਖੇਡ ਬਣੀ ਆ, ਘਰ ਘਰਾਣਾ ਇਹ ਸਥਾਨ ਬਣਿਆ। ਜਦੋਂ ਨਿਰਾਕਾਰ ਸੀ, ਤੱਤਾਂ ਕਰਕੇ ਆਇਆ ਨਹੀਂ ਤੇ ਇਸ ਮਿਸ਼ਨ ਦੀ, ਇਸ ਖੇਡ ਦੀ ਤੁਹਾਡੀ ਕੋਈ ਹੋਂਦ ਵੀ ਨਹੀਂ ਸੀ। ਉਦਣ ਹੀ ਇਹ ਹੋਂਦ ਬਣੀ ਆ ਜਿੱਦਣ ਤੱਤਾਂ ਵਾਲਾ ਰੂਪ ਧਾਰਨ ਕਰ ਲਿਆ ਪਰਮੇਸ਼ਰ ਨੇ। ਤੱਤਾਂ ਵਾਲਾ ਨਾਮ ਰਖਾ ਕੇ ਸਿੰਘ ਸ਼ੇਰ ਸ਼ਰਾ, ਸ਼ਰਾ ਵਿੱਚੋਂ ਬਦਲਾਈ ਆ। ਇਹ ਜਿਹੜੀ ਪੁਰਾਤਨ ਸ਼ਰਾ ਸੀ, ਕਿੱਦਾਂ ਬਦਲੀ ਆ? ਜਦੋਂ ਤੱਤਾਂ ਵਾਲਾ ਰੂਪ ਪਰਮੇਸ਼ਰ ਨੇ ਧਾਰਨ ਕੀਤਾ, ਸਿੰਘ ਸ਼ੇਰ ਆਪਣਾ ਨਾਮ ਰੱਖ ਲਿਆ ਔਰ ਸ਼ਰਾ ਵਿੱਚੋਂ ਸ਼ਰਾ ਬਦਲ ਕੇ ਸੱਚ ਸ਼ਰਾ ਲਾ ਕੇ ਤੇ ਨਵਾਂ ਮਾਰਗ ਪ੍ਰਸਿੱਧ ਕਰ ਦਿੱਤਾ। ਜਿੰਨੀ ਦੇਰ ਤੱਕ ਤੱਤਾਂ ਕਰਕੇ ਆਇਆ ਨਹੀਂ ਪਰਮੇਸ਼ਰ ਤੇ ਸ਼ਰਾ ਨਹੀਂ ਬਦਲੀ। ਲੱਗ ਰਹੀ ਸਮਝ ਕੁਝ ਜਨ ਭਗਤ? ਤੱਤਾਂ ਕਰਕੇ ਮਹਾਨ ਖੇਲ ਖੇਲਿਆ। ਪੰਜ ਤੱਤ ਝੂਲਾ ਦੇ ਦੇ ਪੰਜ ਤੱਤ ਖੇਲ ਕਰਿਆ ਮਹਾਨ, ਇੱਥੇ ਮਹਾਨ ਖੇਲ ਕੀਤਾ। ਪੰਜ ਤੱਤ ਜਦ ਝੂਲਾ ਝੂਲਦੇ ਸੀ ਮਹਾਰਾਜ ਸ਼ੇਰ ਸਿੰਘ ਕਹੀਏ ਜਾਂ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਔਰ ਜੜ ਪੁੱਟਦਾ ਰਿਹਾ ਜ਼ਮੀਨ ਅਸਮਾਨ, ਜ਼ਮੀਨ ਅਸਮਾਨ ਦੀ ਜੜ ਪੁੱਟ ਸੁੱਟੀ ਆ ਪੰਜ ਤੱਤ ਦੇਹ ਦਾ ਝੂਲਾ ਝੂਲ ਕੇ। ਸੋ ਹਰ ਸੰਗਤ ਜੀਓ, ਕੀ ਇਹ ਮਾਣ ਥੋੜ੍ਹਾ ਹੈ ਕਿ ਪਹਿਲੋਂ ਭਰਾ ਬਣਾਇਆ ਔਰ ਫੇਰ ਆਪਣਾ ਸਾਹਿਬਜ਼ਾਦਾ ਬਣਾ ਲਿਆ। ਦੋ ਜਾਮੇ ਤੇ ਬੈਣੀ ਭਗਤ ਦੇ ਹੀ ਇਸ ਪਰਿਵਾਰ ਦੇ ਵਿੱਚ, ਇਸ ਘਰ ਘਰਾਣੇ ਦੇ ਵਿੱਚ ਹੋਏ। ਤੇ ਬੈਣੀ ਭਗਤ ਦੀ ਲਿਖਤ ਪੜ੍ਹੋ, ਪਿਛਲੀਆਂ ਲਿਖਤਾਂ, ਪਿਛਲੇ ਗ੍ਰੰਥਾਂ ਦੇ ਵਿੱਚ। ਸੋ ਇਹ ਪੰਜਾਂ ਸਾਹਿਬਜ਼ਾਦਿਆਂ ਪਖਾਏ ਕੁਝ ਬਚਨ ਸਾਂਝੇ ਕੀਤੇ ਆ। ਹਰ ਸੰਗਤ ਜੀਓ, ਭਰਾ ਭਰਾ ਦੀ ਗਰੀਬੀ ਨਹੀਂ ਚੁੱਕ ਸਕਦਾ, ਗੱਲ ਸਮਝਿਓ ਜੀ। ਸਾਹਿਬਜ਼ਾਦਿਆਂ ਦੀ ਸਿੱਖੀ ਨੂੰ ਕੀ ਦੇਣ ਆ? ਸੁਣੋ ਸੁਰਤ ਕਰਕੇ। ਸਾਹਿਬਜ਼ਾਦਿਆਂ ਦੀ ਸਿੱਖੀ ਨੂੰ ਇਹ ਦੇਣ ਆ ਕਿ ਸਾਹਿਬਜ਼ਾਦਿਆਂ ਨੇ ਸਿੱਖੀ ਲਈ ਆਪਣਾ ਖੂਨ ਭੇਟਾ ਕੀਤਾ। ਸਾਹਿਬਜ਼ਾਦਿਆਂ ਦੀ ਸਿੱਖੀ ਨੂੰ ਦੇਣ ਆ ਕਿ ਸਾਰੀ ਸਿੱਖੀ ਦਾ ਦੁੱਖ, ਕਲੇਸ਼ ਤੇ ਦਲਿੱਦਰ ਸਾਹਿਬਜ਼ਾਦਿਆਂ ਦੇ ਸਿਰ ਤੇ ਸਿੱਖੀ ਦਾ ਕੱਟਿਆ ਗਿਆ। ਇਹ ਸਿੱਖੀ ਨੂੰ ਤੇ ਭਗਤਾਂ ਨੂੰ ਮਹਾਰਾਜ ਸ਼ੇਰ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੀ ਦੇਣ ਆ। ਇਹ ਦੇਣ ਆ ਕਿ ਸਾਰੀ ਸਿੱਖੀ ਦੀ ਗਰੀਬੀ ਸਾਹਿਬਜ਼ਾਦਿਆਂ ਦੀ ਝੋਲੀ ਦੇ ਵਿੱਚ ਪਾਈ ਔਰ ਇਹ ਦੇਣ ਆ ਸਿੱਖੀ ਨੂੰ ਕਿ ਸਿੱਖੀ ਦੇ ਵਿੱਚੋਂ ਸਾਰੀ ਗਰੀਬੀ ਚਾਰ ਯੁੱਗ ਦੀ ਨਿਕਲ ਗਈ। ਸਾਹਿਬਜ਼ਾਦਿਆਂ ਦੀ ਦੇਣ। ਤ੍ਰੈ ਗੁਣ ਤੀਤਾ ਕੀ ਜਣਾਈਆ। ਖੇਲ ਕੌਣ ਕਰ ਰਿਹਾ? ਤ੍ਰੈ ਗੁਣ ਤੀਤਾ। ਇਸ ਖੇਲ ਨੂੰ ਸਮਝੀਏ ਹੁਣ। ਤ੍ਰੈ ਗੁਣ ਤੀਤਾ ਆ ਗਿਆ। ਤ੍ਰੈ ਗੁਣ ਮੀਤ ਤੇ ਤ੍ਰੈ ਗੁਣ ਅਤੀਤ ਦਾ ਜਿਹੜਾ ਖੇਲ ਆ, ਇਸ ਨੂੰ ਸਮਝਣਾ। 52 ਸਾਲ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਨੇ ਤ੍ਰੈ ਗੁਣ ਮੀਤਾ।
ਹੋ ਕੇ ਖੇਲ ਖੇਲਿਆ। ਪੰਜ ਤੱਤ ਦੇਹ ਧਾਰਨ ਕਰਕੇ ਤ੍ਰੈ ਗੁਣ ਮੀਤਾ ਹੋਇਆ ਪਰਮੇਸ਼ਰ, ਜੋ ਤ੍ਰੈ ਗੁਣ ਅਤੀਤਾ ਰਿਹਾ। 994 ਜੁਗ ਚੌਂਕੜੀ ਜੋ ਪੂਰਬ ਸਮਾਂ ਬੀਤਿਆ ਔਰ ਤ੍ਰੈ ਗੁਣ ਅਤੀਤਾ ਰਿਹਾ ਪਰਮੇਸ਼ਰ ਔਰ ਤ੍ਰੈ ਗੁਣ ਮੀਤਾ ਬਣਿਆ। 52 ਸਾਲ ਇੱਥੇ ਖੇਲ ਖੇਲੀ ਔਰ ਫੇਰ ਦੇਹ ਛੱਡ ਕੇ 26 ਪੋਹ 2000 ਬਿਕਰਮੀ ਨੂੰ ਦੇਹ ਛੱਡ ਕੇ ਜੋਤ ਸਰੂਪ ਹੋ ਕੇ ਸਰਗੁਣ ਸਰੂਪ ਛੱਡ ਕੇ ਔਰ ਦੇਹ ਛੱਡ ਕੇ ਸਰੀਰ ਛੱਡ ਕੇ ਤ੍ਰੈ ਗੁਣ ਅਤੀਤ ਹੋ ਗਏ। ਕੀ ਹੋ ਗਏ? ਤ੍ਰੈ ਗੁਣ ਅਤੀਤ ਹੋ ਗਏ। ਰਜੋ ਤਮੋ ਸਤੋ ਤਿੰਨਾਂ ਗੁਣਾਂ ਤੋਂ ਬਣਿਆ ਹੋਇਆ, ਪੰਜਾਂ ਤੱਤਾਂ ਦੇ ਨਾਲ ਸਰੀਰ, ਪੰਜ ਤੱਤ ਦੇਹ ਆਪਣੀ ਛੱਡ ਕੇ ਸੱਚੇ ਪਾਤਸ਼ਾਹ ਅਗੰਮ ਅਪਾਰ ਜਿਹੜਾ ਸਰਗੁਣ ਸਰੂਪ ਛੱਡ ਕੇ ਔਰ ਸਰਗੁਣ ਤੋਂ ਨਿਰਗੁਣ ਰੂਪ ਵਟਾ ਲਿਆ ਔਰ ਤ੍ਰੈ ਗੁਣ ਅਤੀਤ ਹੋ ਗਏ। ਔਰ ਖੇਲ ਕੌਣ ਕਰ ਰਿਹਾ? ਤ੍ਰੈ ਗੁਣ ਅਤੀਤਾ ਕੀ ਜਣਾਈਐ। ਪਹਿਲਾਂ ਤ੍ਰੈ ਗੁਣ ਮੀਤਾ ਬਣਿਆ, ਸ਼ੇਰ, ਸ਼ੇਰ, ਸ਼ੇਰ ਤੱਤਾਂ ਵਾਲਾ ਰੂਪ ਧਾਰਨ ਕੀਤਾ, ਹੁਣ ਤ੍ਰੈ ਗੁਣ ਅਤੀਤਾ ਹੋਇਆ। ਔਰ ਤ੍ਰੈ ਗੁਣ ਅਤੀਤਾ ਹੋ ਕੇ ਖੇਲ ਕਰ ਰਹੇ ਨੇ ਔਰ ਕੀ ਜਣਾਈ ਕਰਾ ਰਹੇ ਨੇ। ਵਿਚਾਰ ਤੱਤਾਂ ਦੇ ਸਾਰੀ ਰਾਤ ਵਿਚਾਰ ਚੱਲ ਸਕਦੇ ਆ ਤੱਤਾਂ ਦੇ। ਜੇ ਆਪਾਂ ਤੱਤਾਂ ਦੀ ਗੱਲ ਕਰੀਏ, ਜਿੱਥੇ ਰੁਕ ਗਏ ਆ, ਵਿਚਾਰ ਹੀ ਆ ਨਾ, ਵਿਚਾਰ ਹੀ ਚੱਲ ਰਹੇ ਨਾ। ਜਿਹੜਾ ਵਿਚਾਰ ਵੀ ਤੁਹਾਡੇ ਅੰਦਰ ਆ, ਵਿਚਾਰ ਵੀ ਸੱਚਾ ਤਾਂ ਪੈਦਾ ਹੋ ਸਕਦਾ ਜੇ ਪਰਮੇਸ਼ਰ ਕਿਰਪਾ ਕਰੇ, ਜਿਸ ਪਰਥਾਏ ਤੁਸੀਂ ਵਿਚਾਰ ਕਰਨੀ ਚਾਹੁੰਦੇ ਹੋ। ਵਿਚਾਰ ਵੀ ਆਪੇ ਸੱਚਾ ਨਹੀਂ ਹੋ ਸਕਦਾ ਕਿ ਕੋਈ ਜੀਵ ਕਹੇ ਕਿ ਮੈਂ ਆਪੇ ਹੀ ਸੱਚੇ ਵਿਚਾਰ ਦੇ ਸਕਦਾ, ਸਹੀ ਵਿਚਾਰ ਦੇ ਸਕਦਾ। ਜਿਹੜਾ ਵਿਚਾਰ ਆ, ਕੌਣ ਪੈਦਾ ਕਰਦਾ ਹੈ ਜੀਵ ਦੇ ਮਨ ਦੇ ਵਿੱਚ? ਫੁਰਨਾ ਕੌਣ ਪੈਦਾ ਕਰਦਾ ਹੈ? ਵਿਚਾਰ ਕਿੱਥੋਂ ਆਉਂਦੇ? ਫੁਰਨਾ ਕਿੱਥੋਂ ਆਉਂਦਾ? ਪਰਮੇਸ਼ਰ ਹੀ ਵਿਚਾਰ ਪੈਦਾ ਕਰਦਾ। ਤੇ ਜੇ ਪਰਮੇਸ਼ਰ ਜਿਹੜਾ ਸੱਚ ਸੁੱਚ ਦਾ ਮਾਲਕ ਹੈ, ਉਹੀ ਜੀਵ ਦੇ ਅੰਦਰ ਸੱਚ ਸੁੱਚ ਨਹੀਂ ਰੱਖੂਗਾ ਤੇ ਸੱਚਾ ਵਿਚਾਰ ਵੀ ਨਹੀਂ ਆਊਗਾ। ਸੋ ਹਰ ਸੰਗਤ ਜੀ, ਉੱਥੇ ਇਹ ਵੀ ਵਿਚਾਰਨਾ ਹੈ। ਜਦ ਲਿਖਤ ਆਈ 14 ਹਾੜ ਦੀ, ਇਸ ਤੋਂ ਅੱਗੇ ਲਿਖਤ ਆਈ 17 ਹਾੜ ਦੀ। ਉਸ ਲਿਖਤ ਦੇ ਵਿੱਚ ਲਿਖਿਆ ਹੈ ਕਿ ਮਹਾਰਾਜ ਸ਼ੇਰ ਸਿੰਘ ਦਾ ਤੱਤਾਂ ਵਾਲਾ ਫੋਟੋ। ਲੱਗ ਰਹੀ ਸਮਝ? ਫੋਟੋ ਕਿੱਦਾਂ ਬਣਿਆ? ਨਿਰਾਕਾਰ ਦਾ ਤੇ ਕੋਈ ਫੋਟੋ ਨਹੀਂ ਹੁੰਦਾ। ਨਿਰਗੁਣ ਰੂਪ ਦਾ ਕੋਈ ਫੋਟੋ ਨਹੀਂ, ਨਿਰਾਕਾਰ ਦਾ ਫੋਟੋ ਨਹੀਂ ਗਾ। ਨਿਰਗੁਣ ਆ, ਨਿਰਾਕਾਰ ਆ, ਜਗ ਨੇਤਰ ਪਰੇ ਆ, ਕੋਈ ਉਹਦਾ ਮੁਸੱਵਰ ਤਸੱਵਰ ਨਹੀਂ ਕਰ ਸਕਦਾ। ਇਹੀ ਗ੍ਰੰਥ ਕਹਿ ਰਹੇ, ਇਹੀ ਲਿਖਤ ਕਹਿ ਰਹੇ ਕਿ ਮੇਰਾ ਕੋਈ ਮੁਸੱਵਰ ਤਸੱਵਰ ਨਹੀਂ ਕਰ ਸਕਦਾ। ਮੁਸੱਵਰ ਹੁੰਦਾ ਚਿੱਤਰਕਾਰ, ਤਸਵੀਰ ਬਣਾਉਣ ਵਾਲਾ। ਜਿਹੜਾ ਆਪਣਾ ਸਰੂਪ ਬਣਾਇਆ, ਆਪਣਾ ਸ਼ਕਲ ਸੂਰਤ ਬਣਾਈ ਆਪਣੀ, ਆਪ ਹੀ ਪਰਮੇਸ਼ਰ ਨੇ ਆਪ ਹੀ ਆਪਣੀ ਬਣਤ ਬਣਾਈ। ਫਿਰ ਫੋਟੋ ਲੱਥਾ, ਪੰਜ ਤੱਤ ਦੇਹ ਕਰਕੇ ਫੋਟੋ ਲੱਥਾ। ਸਿੱਖਾਂ ਦੇ ਨਾਲ ਵੀ ਫੋਟੋ ਆ, ਵੇਖ ਲਓ, ਦਰਸ਼ਨ ਕਰ ਲਓ ਸਾਹਮਣੇ। ਔਰ ਫੋਟੋ ਲੱਥਾ, ਪੰਜ ਤੱਤ, ਮਹਾਰਾਜ ਸ਼ੇਰ ਸਿੰਘ ਦਾ ਤੱਤਾਂ ਵਾਲਾ ਫੋਟੋ, ਔਰ ਉਹੀ ਫੋਟੋ ਆ ਜਿਸ ਨੂੰ ਕਿਹਾ ਗਿਆ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦਾ ਫੋਟੋ। ਹੁਣ ਘਵਿੰਡ ਵਾਲਾ ਪਰਿਵਾਰ ਜਿਹੜਾ, ਉਹ ਇਕੱਲੇ ਸ਼ੇਰ ਸਿੰਘ ਤੱਤਾਂ ਵਾਲੇ ਦਾ ਪਰਿਵਾਰ ਆ, ਮਹਾਰਾਜ ਸ਼ੇਰ ਸਿੰਘ ਤੱਤਾਂ ਵਾਲੇ ਦਾ ਪਰਿਵਾਰ ਆ ਕਿ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦਾ ਪਰਿਵਾਰ ਆ ਤੱਤਾਂ ਵਾਲੇ ਦਾ? ਕਿਹਦਾ ਪਰਿਵਾਰ ਹੈ?
ਕੀ ਇਹ ਵੱਖੋ ਵੱਖਰੇ ਨੇ, ਦੋ ਨੇ, ਤਿੰਨ ਨੇ? ਇਹੀ ਵਿਚਾਰਨਾ ਹੈ। ਜਦੋਂ ਵਿਚਾਰ ਹੀ ਜਿਹੜਾ ਨਹੀਂ ਸ਼ੁੱਧ ਹੋਊਗਾ ਤੇ ਉਹਦੇ ਨਾਲ ਜਿਹੜਾ ਆ ਫਰਕ ਪਊਗਾ, ਫਰਕ ਪਊਗਾ, ਵਿਚਾਰ ਗਲਤ ਹੋ ਜਾਣਗੇ ਔਰ ਗਲਤ ਰਸਤੇ ਤੇ ਜੀਵ ਜਾਊਗਾ ਔਰ ਗਲਤ ਰਸਤੇ ਤੇ ਚੜ੍ਹ ਜਾਊਗਾ, ਗਲਤ ਵਿਚਾਰ ਸੁਣੂਗਾ, ਗਲਤ ਰਸਤੇ ਤੇ ਜਾਊਗਾ। ਬੋਲਣ ਵਾਲਾ, ਸੁਣਨ ਵਾਲਾ ਜਿਹੜਾ ਆ, ਉਹ ਸਾਰੇ ਹੀ ਗਲਤ ਹੋ ਜਾਣਗੇ ਜਦੋਂ ਵਿਚਾਰ ਹੀ ਗਲਤ ਹੋ ਜਾਣਗੇ। ਸੋ ਇਹ ਵਿਚਾਰ ਗਲਤ ਆ ਹਰ ਸੰਗਤ ਜੀ। ਇਸ ਵਿਚਾਰ ਤੇ ਵਿਚਾਰ ਕਰ ਰਹੇ ਹਾਂ ਕਿ ਸੱਚੇ ਪਾਤਸ਼ਾਹ ਦੀ ਕਾਵਿਆ ਦੇ ਵਿੱਚ ਤੇ ਦੋ ਜਹਾਨ ਜਿਹੜੇ ਆ ਨਜ਼ਰੀ ਆ ਰਹੇ ਆ ਗੰਗਾ।